ਕੱਲ ਦੇਰ ਰਾਤ ਪੰਜਾਬ ਪੁਲਿਸ ਦੇ ਹਾਈਟੈਕ ਨਾਕੇ ਦੇ ਉੱਪਰ ਜਦੋਂ ਕੱਲ ਦੇਰ ਰਾਤ ਆਪਰੇਸ਼ਨ ਸਤਰਕ ਦੇ ਤਹਿਤ ਚੈਕਿੰਗ ਕੀਤੀ ਜਾ ਰਹੀ ਸੀ, ਸੋ ਉੱਥੇ ਹੀ ਬੜੀ ਇੱਕ ਖਾਸ ਤਸਵੀਰਾਂ ਦੇਖਣ ਨੂੰ ਮਿਲੀਆਂ। ਜਦੋਂ ਨਾਕੇ ਦੇ ਉੱਪਰ ਇੱਕ ਵਾਹਨ ਨੂੰ ਰੋਕਿਆ ਗਿਆ ਤਾਂ ਉਸ ਦੇ ਵਿੱਚੋਂ ਕੁਝ ਲੋਕ ਜਿਹੜੇ ਨਿਕਲਦੇ ਨੇ ਤੇ ਉਹਨਾਂ ਨੇ ਉਸ ਵੇਲੇ ਮਾਹੌਲ ਉੱਥੇ ਜਿਹੜਾ ਹੈ ਹੋਰ ਹੀ ਤਰੀਕਾ ਜਿਹੜਾ ਬਣਾ ਦਿੱਤਾ ਕਿ ਜਦੋਂ ਡੀਐਸਪੀ ਮੌਕੇ ਤੇ ਮੌਜੂਦ ਸੀਗੇ, ਪੁਲਿਸ ਅਧਿਕਾਰੀ ਮੌਜੂਦ ਸੀਗੇ, ਉਹਨਾਂ ਵੱਲੋਂ ਜਾਂਚ ਕਰਨ ਦੀ ਗੱਲ ਆਖੀ ਗਈ ਤਾਂ ਉਹਨਾਂ ਨੇ ਉਤਰਦਿਆਂ ਹੀ ਪਹਿਲੇ ਇੱਕ ਬੜਾ ਹੀ ਸੁੰਦਰ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ ਕਿ ਲਾਈਨਾਂ ਜਿਹੜੀਆਂ ਨੇ ਕਿਸ ਤਰੀਕੇ ਨਾਲ ਸੁਣਾਈਆਂ ਗਈਆਂ, ਜਿਸ ਤੋਂ ਬਾਅਦ ਮਾਹੌਲ ਜਿਹੜਾ ਉੱਥੇ ਪੂਰਾ ਭਗਤੀਮਈ ਵੀ ਹੋ ਗਿਆ ਤੇ ਨਾਲ ਦੇ ਨਾਲ ਇਹ ਤਸਵੀਰਾਂ ਬੜੀਆਂ ਖਾਸ ਸੀਗੀਆਂ ਕਿਉਂਕਿ ਇੱਕ ਬੜੇ ਹੀ ਵਧੀਆ ਅੰਦਾਜ਼ ਦੇ ਵਿੱਚ ਉਹਨਾਂ ਨੇ ਉੱਥੋਂ ਦਾ ਮਾਹੌਲ ਹੀ ਜਿਹੜਾ ਬਦਲ ਕੇ ਰੱਖ ਦਿੱਤਾ। ਸੋ ਦੇਖੋ ਇਹ ਖਾਸ ਤਸਵੀਰਾਂ ਕਿਸ ਤਰੀਕੇ ਦੇ ਨਾਲ ਨਾਕੇ ਦੇ ਉੱਪਰ ਜਦੋਂ ਪੁਲਿਸ ਦੇ ਸਾਹਮਣੇ ਜਦੋਂ ਇਹ ਵਾਲਾ ਜਿਹੜਾ ਉਹਨਾਂ ਵੱਲੋਂ ਅਹ, ਜਿਹੜੇ ਸ਼ਬਦ ਜਿਹੜੇ ਇਹ ਜਿਹੜੇ ਸੁਣਾਏ ਗਏ ਸੀ ਕਿ ਕਿਸ ਤਰੀਕੇ ਨਾਲ ਉੱਥੇ ਜਿਹੜਾ ਮਾਹੌਲ ਬਣਿਆ, ਦੇਖੋ ਇਹ ਖਾਸ।
ਓ ਗੁਰੂ ਨਾਨਕ ਨੂੰ ਕਹੇ ਮਰਦਾਨਾ, ਸੁਣ ਲੈ ਗੁਰੂ ਪਿਆਰੇ।
ਓ ਗੁਰੂ ਨਾਨਕ ਨੂੰ ਕਹੇ ਮਰਦਾਨਾ, ਸੁਣ ਲੈ ਗੁਰੂ ਪਿਆਰੇ।
ਓਏ ਆਪ ਦਾ ਛਕਤਾ ਅੰਮ੍ਰਿਤ ਬਾਣੀਆਂ,
ਲੋਕਾਂ ਨੂੰ ਦਿੱਤੇ ਚੁਬਾਰੇ।
ਓ ਗੁਰੂ ਨਾਨਕ ਨੂੰ ਕਹੇ ਮਰਦਾਨਾ,
ਸੁਣ ਲੈ ਗੁਰੂ ਪਿਆਰੇ।
ਓ ਜੇ ਕੋਈ ਆਖੇ ਘਰ ਤੁਰ ਜਾਣਾ,
ਉਹ ਵੀ ਨੀ ਜਾਵਣ ਦਿੰਦਾ।
ਓ ਜੇ ਕੋਈ ਆਖੇ ਹਲਵਾ ਪੂੜੀ,
ਉਹ ਵੀ ਨੀ ਜਾਵਣ ਦਿੰਦਾ। ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਓ ਜੱਗ ਦੇ ਪਾਲਣ ਹਾਰੇ।
ਗੁਰੂ ਨਾਨਕ ਨੂੰ ਕਹੇ ਮਰਦਾਨਾ, ਸੁਣ ਲੈ ਗੁਰੂ ਪਿਆਰੇ। ਗੁਰੂ ਨਾਨਕ ਨੂੰ ਕਹੇ ਮਰਦਾਨਾ, ਸੁਣ ਲੈ ਗੁਰੂ ਪਿਆਰੇ।